ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਅੱਜ ਆਪਾਂ ਤੁਹਾਨੂੰ ਦੱਸਾਂਗੇ ਕੋਟ ਦੀ ਜਿੱਪ ਲਗਾਉਣ ਦਾ ਤਰੀਕਾ, ਕੋਟ ਦੀ ਜਿੱਪ ਕਿਵੇਂ ਲਾਈ ਜਾਂਦੀ ਹੈ ਜੀ। ਆਹ ਦੇਖੋ, ਆਪਾਂ ਜਿੱਪ ਉਧੇੜੀ ਹੋਈ ਹੈ, ਬੱਚੇ ਦਾ ਕੋਟ ਆ ਜੀ ਇਹ। ਜਿੱਪ ਉਧੇੜ ਕੇ ਰੱਖੀ ਹੋਈ ਹੈ ਕੋਟ ਆਪਾਂ। ਇੱਧਰ ਵੀ ਦੇਖ ਸਕਦੇ ਹੋ ਤੁਸੀਂ, ਆਹ ਹੈਗੀ ਆ ਜੀ ਆਪਣੀ ਜਿੱਪ। ਜਿੱਪ ਲਾਉਣ ਤੋਂ ਪਹਿਲਾਂ ਚੈੱਕ ਜ਼ਰੂਰ ਕਰੋ ਜਿੱਪ ਸਹੀ ਹੈ, ਠੀਕ ਹੈ ਜੀ। ਕੋਟ ਦਾ ਖੱਬਾ ਪਾਸਾ ਜੀ, ਉਹਨੂੰ ਆਪਾਂ ਇਸ ਤਰ੍ਹਾਂ ਨੀਚੇ ਰੱਖਣਾ ਤੇ ਜਿੱਪ ਨੂੰ ਪੁੱਠਾ ਰੱਖਣਾ ਉੱਪਰ ਕੋਟ ਦੇ। ਆਹ ਦੇਖ ਸਕਦੇ ਹੋ, ਇੱਧਰਲੀ ਖੱਬਾ ਸਾਈਡ ਆ ਨੀਚੇ ਰੱਖਣਾ, ਜਿੱਪ ਨੂੰ ਉੱਤੇ ਪੁੱਠਾ ਰੱਖਣਾ ਜੀ ਆਪਾਂ। ਫਿਰ ਆਪਾਂ ਇਹਦੇ ਨਾਲ ਨਾਲ ਦੀ ਇੱਕ ਸਿਲਾਈ ਲਗਾਉਣੀ ਹੈ, ਬਹੁਤ ਧਿਆਨ ਨਾਲ ਵੀ ਤੁਹਾਡੀ ਸੂਈ ਵੀ ਨਾ ਟੁੱਟੇ। ਠੀਕ ਆ ਜੀ, ਇਸ ਤਰੀਕੇ ਦੇ ਨਾਲ ਆਪਾਂ ਹੌਲੀ ਹੌਲੀ ਸਿਲਾਈ ਪ੍ਰੋਪਰ ਲਗਾਉਣੀ ਆ। ਆਪਣੀ ਇੱਕ ਸਾਈਡ ਵਾਲੀ ਸਿਲਾਈ ਲੱਗ ਚੁੱਕੀ ਹੈ ਜੀ, ਠੀਕ ਹੈ। ਇੱਧਰ ਦੀ ਇੱਕ ਸਿਲਾਈ ਹੋਰ ਲਗਾਓ ਜ਼ਰੂਰ, ਤਾਂ ਕਿ ਤੁਹਾਡਾ ਨੀਚੇ ਤੋਂ ਪੱਕੀ ਹੋ ਸਕੇ ਸਿਲਾਈ ਪ੍ਰੋਪਰ। ਇਹਨੇ ਘੁੰਮ ਕੇ ਜੀ ਇਸ ਤਰੀਕੇ ਨਾਲ ਆ ਜਾਣਾ ਵਾ। ਦੇਖੋ ਕਿੰਨੀ ਵਧੀਆ ਹੁੰਦੀ ਹੈ। ਪਰ ਇਹ ਸਿਲਾਈ ਆਪਾਂ ਬਾਅਦ ਵਿੱਚ ਲਗਾਵਾਂਗੇ, ਉਸ ਤੋਂ ਪਹਿਲਾਂ ਆਪਾਂ ਦੂਸਰੀ ਸਾਈਡ ਵਾਲੀ ਵੀ ਜਿੱਪ ਲਗਾਉਣੀ ਹੈ ਜੀ ਆਪਾਂ। ਉਹਨੂੰ ਵੀ ਨੀਚੇ ਇਸ ਤਰੀਕੇ ਦੇ ਨਾਲ ਆਪਾਂ ਸਿੱਧਾ ਰੱਖਣਾ ਤੇ ਜਿੱਪ ਵਾਲਾ ਪਾਸਾ ਪੁੱਠਾ ਰੱਖਣਾ ਜੀ ਆਪਾਂ। ਦੂਸਰੀ ਸਾਈਡ ਵਾਲੀ ਜੀ ਆਪਾਂ ਆਹ ਦੇਖੋ, ਨੀਚੇ ਵਾਲਾ ਤੇ ਪੱਲਾ ਉੱਪਰਲਾ ਪੱਲਾ ਬਰੋਬਰ ਰੱਖ ਕੇ ਇੱਥੋਂ ਸ਼ੁਰੂ ਕਰਨੀ ਆਪਾਂ ਸਿਲਾਈ ਧਿਆਨ ਨਾਲ। ਸ਼ੁਰੂ ਕਰਨ ਤੋਂ ਪਹਿਲਾਂ ਪੱਕਾ ਜ਼ਰੂਰ ਕਰੋ ਜੀ, ਤਾਂ ਕਿ ਆਪਣੀ ਸਿਲਾਈ ਉਧੜੇ ਨਾ। ਨੀਚੇ ਵਾਲਾ ਕੱਪੜਾ ਸਿੱਧਾ ਰੱਖਣਾ ਜੀ ਆਪਾਂ। ਪੂਰੇ ਧਿਆਨ ਨਾਲ ਸਿਲਾਈ ਲਗਾਉਣੀ ਹੈ ਜਿੱਪ ਦੀ ਜੜ ਦੇ ਵਿੱਚ, ਤਾਂ ਕਿ ਆਪਣੀ ਬਾਹਰੋਂ ਫਿਨਿਸ਼ਿੰਗ ਸਾਫ਼ ਆ ਸਕੇ। ਧਿਆਨ ਰਹੇ ਕਿ ਆਪਣੀ ਸਿਲਾਈ ਉਹਦੇ ਉੱਪਰ ਨਾ ਚੜ੍ਹੇ ਜਿੱਪ ਤੇ।
ਇੱਥੇ ਆ ਕੇ ਵੀ ਜ਼ਰੂਰ ਪੱਕਾ ਕਰਨਾ ਜੀ। ਦੋਨਾਂ ਸਾਈਡ ਵਾਲੀ ਆਪਣੀ ਸਿਲਾਈ ਲੱਗ ਚੁੱਕੀ ਆ। ਹੁਣ ਆਪਾਂ ਜਿੱਪ ਨੂੰ ਖੋਲ੍ਹਣਾ ਇਹਨੂੰ। ਹੁਣ ਆਪਾਂ ਲਗਾਉਣੀ ਆ ਉੱਪਰ ਦੀ ਸਿਲਾਈ। ਇੱਕ ਉੱਪਰ ਦੀ ਸਿਲਾਈ ਲਗਾਵਾਂਗੇ, ਜਿਹੜਾ ਆ ਘੁੰਮ ਰਿਹਾ ਉਹ ਨੀਚੇ ਦੱਬਿਆ ਜਾ ਸਕੂ। ਕੱਪੜੇ ਨੂੰ ਖਿੱਚ ਕੇ ਰੱਖਣਾ ਜੀ ਸਾਈਡ ਤੇ। ਬਿਲਕੁਲ ਸਿੱਧੀ ਸਿਲਾਈ ਲਗਾਉਣੀ ਆ ਆਪਾਂ। ਇੱਥੇ ਆ ਕੇ ਆਪਾਂ ਥੋੜ੍ਹੀ ਜਿਹੀ ਜਿੱਪ ਨੂੰ ਵਧਾ ਕੇ ਕੱਟਣਾ ਜੀ। ਇਹ ਵੀ ਤੁਹਾਨੂੰ ਦੱਸਾਂਗੇ ਕਿਉਂ ਕੱਟਣਾ ਵਾ। ਇਹਨੂੰ ਇਸ ਤਰੀਕੇ ਦੇ ਨਾਲ ਅੰਦਰ ਫੋਲਡ ਕਰਨਾ, ਫਿਰ ਇਹਨੂੰ ਆਪਾਂ ਇਸ ਤਰੀਕੇ ਨਾਲ ਫੋਲਡ ਕਰਨਾ। ਇਹਦੇ ਨਾਲ ਆਪਣੀ ਜਿੱਪ ਉੱਪਰ ਦੀ ਜਿੱਪ ਦਾ ਜਿਹੜਾ ਆਹ ਕੁੰਡਾ ਹੁੰਦਾ ਉੱਪਰ ਦੀ ਬਾਹਰ ਨਹੀਂ ਨਿਕਲੂਗਾ। ਇੱਥੋਂ ਸਿਲਾਈ ਲਗਾਉਣੀ ਆ ਧਿਆਨ ਨਾਲ, ਤੁਹਾਡੀ ਨੀਚੇ ਜਿੱਪ ਦੇ ਆ ਕੇ ਸੂਈ ਨਾ ਟੁੱਟ ਜਾਵੇ। ਇੱਥੇ ਆ ਕੇ ਵੀ ਚੰਗੀ ਤਰ੍ਹਾਂ ਪੱਕਾ ਕਰਨਾ ਜੀ ਆਪਾਂ। ਆਹ ਲੱਗ ਚੁੱਕੀ ਆ ਆਪਣੀ ਇੱਕ ਸਾਈਡ ਦੀ ਜਿੱਪ। ਹੁਣ ਆਪਾਂ ਲਾਵਾਂਗੇ ਦੂਸਰੀ ਸਾਈਡ ਵਾਲੀ। ਇਹਨੂੰ ਵੀ ਥੋੜ੍ਹਾ ਜਿਹਾ ਵਧਾ ਕੇ ਕੱਟਣਾ ਜੀ ਆਪਾਂ। ਇਹਨੂੰ ਅੰਦਰ ਨੂੰ ਫੋਲਡ ਨਹੀਂ ਕਰਨਾ, ਇਹ ਆਪਾਂ ਉਸੇ ਤਰ੍ਹਾਂ ਹੀ ਰੱਖਾਂਗੇ। ਇਹ ਆਪਾਂ ਤੁਹਾਨੂੰ ਲਾਸਟ 'ਤੇ ਦੱਸਾਂਗੇ ਇੱਦਾਂ ਕਿਉਂ ਰੱਖਣਾ ਵਾ। ਉੱਪਰ ਵਾਲੀ ਸਿਲਾਈ ਬਿਲਕੁਲ ਸਿੱਧੀ ਹੋਣੀ ਚਾਹੀਦੀ ਤੁਹਾਡੀ। ਠੀਕ ਹੈ ਜੀ। ਹੁਣ ਆਪਾਂ ਇੱਥੋਂ ਬੰਨਣਾ ਜੀ। ਇਹ ਹੁਣ ਇੱਥੋਂ ਥੋੜ੍ਹੀ ਸਿਲਾਈ ਤੁਸੀਂ ਹੋਰ ਦੇੜਨੀ ਆ। ਇਹਨੂੰ ਆਪਾਂ ਅੱਧੀ ਇੰਚੀ ਦਾ ਇੱਥੋਂ ਬੰਨਣਾ ਜੀ। ਧਿਆਨ ਰਹੇ ਵੀ ਤੁਹਾਡੀ ਜਿੱਪ ਦੇ ਉੱਪਰ ਸਿਲਾਈ ਨਾ ਚੜ੍ਹੇ।
ਇੱਥੋਂ ਵੀ ਜ਼ਰੂਰ ਪੱਕਾ ਕਰੋ। ਹੁਣ ਆਪਾਂ ਇੱਕ ਸਿਲਾਈ ਲਗਾਵਾਂਗੇ ਉੱਪਰ ਦੀ। ਇਹਨੂੰ ਥੋੜ੍ਹਾ ਜਿਹਾ ਇਸ ਤਰੀਕੇ ਨਾਲ ਦਬਾ ਲਵੋ। ਜਿਹੜੀ ਆਪਾਂ ਹੁਣ ਸਿਲਾਈ ਉਧੇੜੀ ਸੀਗੀ ਸਾਈਡ ਵਾਲੀ, ਹੁਣ ਆਪਾਂ ਉਹ ਲਗਾਉਣੀ ਹੈ ਜੀ। ਇੱਥੋਂ ਧਿਆਨ ਨਾਲ ਲੈ ਕੇ ਜਾਣੀ ਆ, ਨੀਚੇ ਆਪਣੀ ਜਿੱਪ ਆ ਕੇ ਸੂਈ ਨਾ ਟੁੱਟ ਜੇ। ਆਪਣੀ ਸਿਲਾਈ ਲੱਗ ਚੁੱਕੀ ਆ ਜੀ। ਹੁਣ ਇਸੇ ਤਰ੍ਹਾਂ ਹੀ ਆਪਾਂ ਦੂਸਰੀ ਸਾਈਡ ਤੋਂ ਲਗਾਵਾਂਗੇ। ਇਹਨੂੰ ਵੀ ਆਪਾਂ ਉਸੇ ਤਰ੍ਹਾਂ ਹੀ ਜੀ ਇੱਥੋਂ ਪੱਕਾ ਕਰਨਾ ਸਿਲਾਈ। ਇੱਕ ਸਿਲਾਈ ਆਪਾਂ ਇਹਦੇ ਵੀ ਉੱਪਰ ਦੀ ਲਗਾਉਣੀ ਹੈ। ਜਿੱਪ ਲੱਗ ਕੇ ਆਪਣੀ ਤਿਆਰ ਆ, ਤੁਹਾਨੂੰ ਦਿਖਾਉਂਦੇ ਆ। ਬਣੇ ਰਹੋ ਵੀਡੀਓ ਦੇ ਲਾਸਟ ਤੱਕ। ਇਹ ਹੈਗੀ ਆ ਜੀ ਦਾਣੇ ਵਾਲੀ ਜਿੱਪ, ਤਾਂ ਥੋੜ੍ਹਾ ਜਿਹਾ ਹੌਲੀ ਚਲਾਉਣੀ ਪੈਂਦੀ ਹੈ। ਜੇ ਹੋਵੇ ਤਾਰ ਵਾਲੀ ਜਿੱਪ ਤਾਂ ਤੁਸੀਂ ਸਿੱਧੀ ਸਿਲਾਈ ਲਗਾ ਸਕਦੇ ਹੋ। ਜਿੱਪ ਲੱਗ ਕੇ ਆਪਣੀ ਹੋ ਚੁੱਕੀ ਆ ਤਿਆਰ ਜੀ। ਹੁਣ ਆਪਾਂ ਤੁਹਾਨੂੰ ਪ੍ਰੋਪਰ ਤਰੀਕੇ ਨਾਲ ਜਿੱਪ ਲਗਾ ਕੇ ਦਿਖਾਵਾਂਗੇ।
ਆਹ ਦੇਖੋ ਜੀ, ਆਪਣੀ ਜਿੱਪ ਲੱਗ ਕੇ ਇਸ ਟਾਈਮ ਪੂਰੀ ਤਿਆਰ ਆ। ਕਿੰਨੀ ਵਧੀਆ ਤੇ ਸਫਾਈ ਨਾਲ ਆਪਣੀ ਜਿੱਪ ਲੱਗੀ ਆ ਜੀ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਜਾਇਓ। ਇੱਦਾਂ ਦੀਆਂ ਹੋਰ ਵੀਡੀਓ ਦੇਖਣ ਵਾਸਤੇ ਆਪਣੇ ਚੈਨਲ ਨੂੰ ਕਰਿਓ ਸਬਸਕ੍ਰਾਈਬ। ਆਹ ਦੇਖੋ।